ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਚ ਆਖੋ ਜੀ ਧੰਨ ਬਾਬਾ, ਫਿਰ ਆਖੋ ਜੀ ਧੰਨ ਬਾਬਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੀ ਸਾਧ ਸੰਗਤ ਜੀਓ। ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਹਰ ਮਹੀਨੇ ਦੀ ਤਰ੍ਹਾਂ ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਰ ਸਾਹਿਬ ਵਿਖੇ ਸ਼ੁਕਰਾਨਾ ਸਮਾਗਮ ਵਿੱਚ ਪਹੁੰਚੇ ਹੋ। ਸਤਿਗੁਰੂ ਤਰਸ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਰਹਿਮਤ ਕਰਨ ਜੀ। ਆਓ ਕੁਝ ਕੁ ਸਮਾਂ ਸਤਿਗੁਰੂ ਰਹਿਮਤ ਕਰਕੇ, ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੁਝ ਵਿਚਾਰਾਂ ਦੀ ਸੇਵਾ ਲੈਣ। ਜਿਨੇ ਇੱਥੇ ਬੈਠੇ ਹੋ ਜਾਂ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਸਤਿਗੁਰ ਦੇ ਅਦਬ ਸਤਿਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਰਸਨਾ ਕਰੋ ਪਵਿੱਤਰ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕੁਝ ਕੁ ਦਿਨ ਹੋਏ ਨੇ, ਬਹੁਤ ਹੀ ਵੱਡਾ ਦਿਹਾੜਾ ਲੰਘ ਕੇ ਗਿਆ ਹੈ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਬੋਲੋ ਗੁਰੂ ਮਾਨਿਓ। ਸਤਿਗੁਰੂ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ। ਭਾਗਾਂ ਵਾਲਿਓ, ਰਾਮਸਰ ਦੀ ਉਹ ਪਵਿੱਤਰ ਧਰਤੀ, ਧੰਨ ਗੁਰੂ ਅਰਜਨ ਦੇਵ ਪਿਤਾ ਜੀ ਗੁਰਬਾਣੀ ਲਿਖਾਉਣ ਵਾਲੇ ਨੇ, ਲਿਖਣ ਵਾਲੇ ਨੇ ਭਾਈ ਗੁਰਦਾਸ ਜੀ। ਇਹ ਲੋੜ ਕਿਉਂ ਪਈ? ਗੁਰੂ ਘਰ ਦੇ ਦੋਖੀਆਂ ਨੇ ਈਰਖਾ ਵਸ ਹੋ ਕੇ ਆਪਣੀ ਬਾਣੀ ਲਿਖਣੀ ਸ਼ੁਰੂ ਕਰ ਦਿੱਤੀ, ਭਾਵ ਰਲਗੱਡ ਸ਼ੁਰੂ ਕਰ ਦਿੱਤਾ। ਹੁਣ ਕਈ ਸਿੱਖਾਂ ਨੂੰ ਸਮਝ ਨਹੀਂ ਪੈਂਦੀ ਸੀ ਕਿ ਸੱਚੀ ਬਾਣੀ ਕਿਹੜੀ ਹੈ ਕਿ ਕੱਚੀ ਬਾਣੀ ਕਿਹੜੀ ਹੈ। ਉਹਨਾਂ ਨੇ ਵੀ ਥੱਲੇ ਨਾਨਕ ਨਾਮ ਦੀ ਮੋਹਰ ਲਾ ਦੇਣੀ।
ਉਦੋਂ ਦੀ ਗੱਲ ਤਾਂ ਹੋਰ ਹੈ ਗੁਰਮੁਖੋ, ਅੱਜ ਵੀ ਸਾਰੇ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਕਈ ਗੱਡੀਆਂ ਤੇ, ਕਈ ਟਰੱਕਾਂ ਤੇ, ਕਈ ਟਰਾਲੀਆਂ ਦੇ ਪਿਛਲੇ ਪਾਸੇ ਅੱਜ ਵੀ ਕਈ ਲਾਈਨਾਂ ਲਿਖੀਆਂ ਹੁੰਦੀਆਂ ਨੇ। ਤੇ ਅੱਜ ਵੀ ਕਈ ਸਿੱਖਾਂ ਨੂੰ, ਸਾਡੇ ਭੋਲੇ ਭਾਲੇ ਵੀਰਾਂ ਨੂੰ, ਕਈਆਂ ਨੂੰ ਪਤਾ ਲੱਗਦਾ ਨਹੀਂ ਇਹ ਕੱਚੀ ਬਾਣੀ ਹੈ ਜਾਂ ਸੱਚੀ ਬਾਣੀ ਹੈ। ਇੱਕ ਲਾਈਨ ਆਮ ਲਿਖੀ ਹੁੰਦੀ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਸ਼ਾਇਦ ਇਹ ਕਿਸੇ ਨੂੰ ਪਤਾ ਹੋਵੇ ਇਹ ਕੱਚੀ ਬਾਣੀ ਹੈ, ਇਹ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਨਹੀਂ ਹੈਗੀ ਇਹ। ਇੱਕ ਹੋਰ ਗੁਰਮੁਖੋ ਲਾਈਨ ਹੈ, ਨਾਨਕ ਨੀਵਾਂ ਜੋ ਚੱਲੇ ਲੱਗੇ ਨ ਤੱਤੀ ਵਾਓ। ਆਮ ਟਰਾਲੀਆਂ ਦੇ ਮਗਰ ਲਿਖਿਆ ਹੁੰਦਾ ਹੈ, ਟਰੱਕਾਂ ਦੇ ਮਗਰ ਲਿਖਿਆ ਹੁੰਦਾ ਹੈ। ਗੁਰੂ ਘਰ ਦੇ ਦੋਖੀਆਂ ਵੱਲੋਂ ਇਹ ਕੱਚੀ ਬਾਣੀ ਲਿਖਣੀ ਸ਼ੁਰੂ ਕਰ ਦਿੱਤੀ। ਫਿਰ ਸਿੱਖਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਕੋਈ ਇਹੋ ਜਿਹਾ ਗ੍ਰੰਥ ਤਿਆਰ ਕਰੋ ਮਹਾਰਾਜ ਜੀ ਜੋ ਸਿੱਖਾਂ ਨੂੰ ਪਤਾ ਲੱਗ ਸਕੇ ਕਿ ਆਪ ਜੀ ਦੀ ਬਾਣੀ ਕਿਹੜੀ ਹੈ, ਸੱਚੀ ਬਾਣੀ ਕਿਹੜੀ ਹੈ ਜਾਂ ਕੱਚੀ ਬਾਣੀ ਕਿਹੜੀ ਹੈ। ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ। ਫਿਰ ਸਤਿਗੁਰੂ ਜੀ ਨੇ ਰਾਮਸਰ ਦੀ ਧਰਤੀ ਤੇ ਭਾਈ ਗੁਰਦਾਸ ਜੀ ਕੋਲੋਂ ਗੁਰਬਾਣੀ ਲਿਖਾਉਣੀ ਸ਼ੁਰੂ ਕਰ ਦਿੱਤੀ। ਹਰਿਮੰਦਰ ਸਾਹਿਬ ਦੀ ਸੇਵਾ ਦੀ ਸਾਰੀ ਜ਼ਿੰਮੇਵਾਰੀ ਬਾਬਾ ਬੁੱਢਾ ਸਾਹਿਬ ਨੂੰ ਝਬਾਲ ਤੋਂ ਬੁਲਾਇਆ ਗਿਆ। ਆਖਿਆ ਕੁਝ ਸਮਾਂ ਤੁਸੀਂ ਸਾਰੀ ਇੱਥੇ ਸੇਵਾ ਸੰਭਾਲ ਕਰੋ, ਆਈਆਂ ਗਈਆਂ ਸੰਗਤਾਂ ਦੀ ਸੇਵਾ ਕਰਨੀ ਹੈ। ਇੱਧਰ ਸਤਿਗੁਰੂ ਬਾਣੀ ਲਿਖਦੇ ਪਏ ਨੇ ਤੇ ਚਾਰ ਕਵੀ ਸਤਿਗੁਰੂ ਦੇ ਕੋਲ ਆਉਂਦੇ ਨੇ ਤੇ ਆਖਣ ਲੱਗੇ, ਸਤਿਗੁਰੂ ਜੀ ਸਾਨੂੰ ਪਤਾ ਲੱਗਾ ਤੁਸੀਂ ਇੱਕ ਬੜਾ ਪਵਿੱਤਰ ਗ੍ਰੰਥ ਤਿਆਰ ਕਰ ਰਹੇ ਹੋ ਸੰਸਾਰ ਦੇ ਭਲੇ ਵਾਸਤੇ, ਜਿਹਦੇ ਵਿੱਚ ਭਗਤਾਂ ਦੀ, ਮਹਾਂਪੁਰਖਾਂ ਦੀ, ਗੁਰੂ ਸਾਹਿਬਾਨਾਂ ਦੀ, ਗੁਰਸਿੱਖਾਂ ਦੀ ਬਾਣੀ ਤੁਸੀਂ ਲਿਖ ਰਹੇ ਹੋ ਤੇ ਸਾਡੀ ਬਾਣੀ ਵੀ ਇਸ ਗ੍ਰੰਥ ਦੇ ਵਿੱਚ ਲਿਖ ਦਿਓ ਤੁਸੀਂ। ਸਤਿਗੁਰੂ ਜੀ ਆਖਣ ਲੱਗੇ, ਤੁਸੀਂ ਆਪਣੀ ਜੋ ਤੁਹਾਡੀ ਰਚਨਾ ਹੈ ਉਹ ਸਾਨੂੰ ਸੁਣਾਓ ਪਹਿਲਾਂ। ਜੇ ਤਾਂ ਉਹ ਰਚਨਾ ਗੁਰਮਤਿ ਦੀ ਕਸਵੱਟੀ ਤੇ ਪੂਰੀ ਉਤਰਦੀ ਹੋਵੇਗੀ ਫਿਰ ਜ਼ਰੂਰ ਲਿਖਾਂਗੇ। ਇਹ ਚਾਰ ਕਵੀ ਕੌਣ ਸਨ ਜੀ? ਕਾਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ, ਇਹ ਚਾਰੇ ਆਏ ਸਨ। ਹੁਣ ਸਤਿਗੁਰੂ ਜੀ ਨੂੰ ਪਹਿਲਾਂ ਕਾਨਾ ਬੋਲਿਆ ਜੀ। ਸਤਿਗੁਰੂ ਆਖਣ ਲੱਗੇ, ਸੁਣਾਓ ਆਪਣੀ ਰਚਨਾ। ਉਹ ਆਖਣ ਲੱਗਾ, ਮੈਂ ਉਹੀ ਰੇ, ਮੈਂ ਉਹੀ ਰੇ, ਜਾਂ ਕੋ ਸੇਵੇ ਦੇਵੀ ਦੇਵਾ, ਬ੍ਰਹਮਾ ਵਿਸ਼ਨ ਮਹੇਸ਼ ਅਰਾਧੇ। ਇਹਦੀ ਰਚਨਾ 'ਚ ਹੰਕਾਰ ਦੇ ਬੋਲ ਸਨ।
ਗੁਰੂ ਅਰਜਨ ਦੇਵ ਪਿਤਾ ਜੀ ਨੇ ਪਿੱਛੇ ਕਰ ਦਿੱਤਾ। ਆਖਣ ਲੱਗੇ, ਤੁਹਾਡੀ ਰਚਨਾ ਦੇ ਵਿੱਚੋਂ ਹਉਮੈ ਦੀ ਬਦਬੂ ਆ ਰਹੀ ਹੈ। ਮੈਂ ਉਹੀ ਰੇ, ਮੈਂ ਉਹੀ ਰੇ, ਜਾ ਕੋ ਸੇਵੇ ਦੇਵੀ ਦੇਵਾ, ਬ੍ਰਹਮਾ ਵਿਸ਼ਨ ਮਹੇਸ਼ ਅਰਾਧੇ, ਸਭ ਕਰਦੇ ਜਾ ਕੀ ਸੇਵਾ ਹੈ। ਕਹਿੰਦੇ ਇਹ ਤਾਂ ਗੁਰੂ ਨਾਨਕ ਦਾ ਘਰ ਹੈ, ਇੱਥੇ ਹੰਕਾਰ ਨੂੰ ਜਗ੍ਹਾ ਹੈ ਹੀ ਨਹੀਂ। ਇੱਥੇ ਤਾਂ ਭਗਤ ਰਵਿਦਾਸ ਜੀ ਵਰਗੇ ਉਹ ਮਹਾਂਪੁਰਖ ਨਿਮਰਤਾ 'ਚ ਬੇਨਤੀ ਕਰਦੇ ਨੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਇੱਥੇ ਤਾਂ ਇਹ ਪੜ੍ਹਾਈ ਪੜ੍ਹਾਈ ਜਾਂਦੀ ਹੈ, ਹਰ ਜੀ ਹੰਕਾਰ ਨਾ ਭਾਵੇ, ਹਰੀ ਨੂੰ ਤਾਂ ਹੰਕਾਰ ਭਾਉਂਦਾ ਹੀ ਨਹੀਂ। ਹੰਕਾਰੀਆਂ ਨਿੰਦਕਾਂ ਪਿੱਠ ਦਿਓ। ਸਮਾਂ ਪੂਰਾ ਸੁਣਾਉਂਦਾ ਹੈ। ਕਿਸੇ ਨੇ ਔਰਤ ਨੂੰ ਮੰਦਾ ਆਖਿਆ, ਕਿਸੇ ਆਖਿਆ ਜੀ ਬੰਦੇ ਨੂੰ ਜੰਮਦਿਆਂ ਹੀ ਮਰ ਜਾਣਾ ਚਾਹੀਦਾ ਹੈ ਤਾਂ ਕਿ ਸੰਸਾਰ ਰੂਪੀ ਚੱਕਰ ਦੇ ਵਿੱਚ ਨਾ ਫਸੇ। ਹੁਣ ਸਤਿਗੁਰੂ ਜੀ ਆਖਣ ਲੱਗੇ, ਤੁਹਾਡੇ 'ਚ ਕੋਈ ਔਰਤ ਨੂੰ ਮੰਦਾ ਆਖ ਰਿਹਾ ਹੈ, ਕੋਈ ਸੰਸਾਰ ਨੂੰ ਮੰਦਾ ਆਖ ਰਿਹਾ ਹੈ, ਕੋਈ ਕਹਿੰਦਾ ਚੁੱਪ ਰਹਿਣਾ ਚਾਹੀਦਾ। ਇੱਕ ਨੇ ਵਿੱਚੋਂ ਆਖਿਆ ਚੁੱਪ ਵੇ ਰਿਹਾ, ਚੁੱਪ ਵੇ ਰਿਹਾ। ਸਤਿਗੁਰੂ ਕਹਿੰਦੇ ਚੁੱਪੈ ਚੁੱਪ ਨਾ ਹੋਵਹੀ ਜੇ ਲਾਇ ਰਹਾ ਲਿਵ ਤਾਰ। ਇੱਥੇ ਤੇ ਭਗਤ ਕਬੀਰ ਜੀ ਕਹਿੰਦੇ, ਕਬੀਰ ਕੇਸੋਂ ਕੇਸੋਂ ਕੂਕੀਏ ਨਾ ਸੋਈਏ ਆਸਾਰ, ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਣੇ ਪੁਕਾਰ। ਤੁਸੀਂ ਕਹਿੰਦੇ ਚੁੱਪ ਰਹਿਣਾ ਚਾਹੀਦਾ ਹੈ। ਤੁਸੀਂ ਔਰਤ ਨੂੰ ਮੰਦਾ ਆਖ ਰਹੇ ਹੋ, ਇੱਥੇ ਤਾਂ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇੱਥੇ ਤਾਂ ਔਰਤ ਨੂੰ ਮਾਨ ਦਿੱਤਾ ਗਿਆ ਹੈ ਗੁਰੂ ਨਾਨਕ ਦੇ ਘਰ। ਸਤਿਗੁਰ ਨੇ ਚਾਰਾਂ ਨੂੰ ਵਾਪਸ ਭੇਜ ਦਿੱਤਾ, ਇਹ ਚਾਰੇ ਨਾਰਾਜ਼ ਹੋ ਗਏ। ਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਤੁਹਾਥੋਂ ਸਦਕੇ ਜਾਈਏ, ਤੁਹਾਥੋਂ ਬਲਿਹਾਰੇ ਜਾਈਏ। ਬੇਸ਼ੱਕ ਇਹ ਚਾਰੇ ਨਾਰਾਜ਼ ਹੋ ਗਏ, ਪਰ ਤੁਸੀਂ ਸਿਧਾਂਤ ਨਾਲ ਸਮਝੌਤਾ ਨਹੀਂ ਕੀਤਾ। ਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਤੁਹਾਥੋਂ ਬਲਿਹਾਰੇ ਜਾਈਏ, ਤੁਹਾਥੋਂ ਅਸ਼ਕੇ ਜਾਈਏ। ਇਹ ਚਾਰੇ ਕਵੀ ਨਾਰਾਜ਼ ਤਾਂ ਹੋ ਕੇ ਚਲੇ ਗਏ ਵਾਪਸ, ਪਰ ਤੁਸੀਂ ਸਿਧਾਂਤ ਨਾਲ ਸਮਝੌਤਾ ਨਹੀਂ ਕੀਤਾ। ਭਾਗਾਂ ਵਾਲਿਓ, ਤੁਹਾਨੂੰ ਪਤਾ ਇਹ ਫਿਰ ਸਾਰਾ ਜਦੋਂ ਗੁਰਬਾਣੀ ਇੱਕ ਜਗ੍ਹਾ ਤੇ ਇਕੱਠੀ ਹੋਈ, ਆਦਿ ਗ੍ਰੰਥ ਜੀ ਦਾ ਜੋ ਸਰੂਪ ਤਿਆਰ ਹੋਇਆ, ਫਿਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਅੱਜ ਵੀ ਨਗਰ ਕੀਰਤਨ ਗੁਰੂ ਰਾਮਸਰ ਦੀ ਧਰਤੀ ਤੋਂ ਜਿਸ ਦਿਨ ਪ੍ਰਕਾਸ਼ ਦਿਹਾੜਾ ਹੁੰਦਾ ਹੈ, ਨਿਕਲਦਾ ਹੈ।
ਬਾਬਾ ਬੁੱਢਾ ਸਾਹਿਬ ਦੇ ਸੀਸ ਤੇ ਗੁਰਮੁਖੋ ਇਹ ਆਦਿ ਗ੍ਰੰਥ ਸਾਹਿਬ ਜੀ ਦਾ ਸਰੂਪ ਬਿਰਾਜਮਾਨ ਕੀਤਾ ਗਿਆ। ਸਤਿਗੁਰੂ ਜੀ ਆਪ ਚੌਰ ਸਾਹਿਬ ਕਰ ਰਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨਗਰ ਕੀਰਤਨ ਦੇ ਰੂਪ ਚ ਪਹੁੰਚੇ ਨੇ। ਪਹਿਲਾ ਹੁਕਮਨਾਮਾ ਲਿਆ ਗਿਆ ਜੋ ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਵਾ, ਹਰ ਕੰਮ ਕਰਾਵਨ। ਭਾਗਾਂ ਵਾਲਿਓ, ਸਤਿਗੁਰ ਨੇ ਬਾਣੀ ਦਾ ਇੰਨਾ ਸਤਿਕਾਰ ਕੀਤਾ, ਰਾਤ ਨੂੰ ਜਦੋਂ ਸੁੱਖ ਆਸਣ ਕੀਤਾ ਨਾ ਅਕਾਲ ਤਖਤ ਸਾਹਿਬ, ਕੋਠਾ ਸਾਹਿਬ, ਉੱਥੇ ਬੜਾ ਸੁੰਦਰ ਪਲੰਘ, ਬੜੀ ਸੁੰਦਰ ਵਿਛਾਈ ਹੋਈ, ਉਹਦੇ ਉੱਪਰ ਸਤਿਗੁਰੂ ਦਾ ਸਰੂਪ ਬਿਰਾਜਮਾਨ ਕੀਤਾ ਗਿਆ। ਭਾਵ ਸੁੱਖ ਆਸਣ ਕਰਕੇ ਉੱਥੇ ਬਿਰਾਜਮਾਨ ਕੀਤਾ ਗਿਆ। ਤੇ ਸਿੱਖ ਆਖਣ ਲੱਗੇ, ਸਤਿਗੁਰੂ ਜੀ ਤੁਹਾਡਾ ਪਲੰਘ ਕੋਲ ਡਾਹ ਦਈਏ? ਤੇ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ ਨਹੀਂ। ਸਤਿਗੁਰੂ ਫਿਰ ਕੀ ਹੁਕਮ ਹੈ? ਸਤਿਗੁਰੂ ਕਹਿੰਦੇ ਜਿਹੜਾ ਇਹ ਆਦਿ ਗ੍ਰੰਥ ਸਾਹਿਬ ਦਾ ਸਰੂਪ ਹੈ ਨਾ, ਜਿਸ ਪਲੰਘ ਤੇ ਬਿਰਾਜਮਾਨ ਹੈ, ਉਹ ਪਲੰਘ ਦੇ ਥੱਲੇ ਚਾਦਰ ਵਿਛਾ ਦਿਓ। ਅੱਜ ਵੀ ਕਦੀ ਅਕਾਲ ਤਖਤ ਸਾਹਿਬ ਚਲੇ ਜਾਓ ਗੁਰਮੁਖੋ, ਜਿੱਥੇ ਸੁੱਖ ਆਸਣ ਸਾਹਿਬ ਹੁੰਦਾ ਹੈ, ਉਹਦੇ ਥੱਲੇ ਚਿੱਟੀ ਚਾਦਰ ਗੁਰਮੁਖੋ ਵਿਛੀ ਹੁੰਦੀ ਹੈ। ਅੱਜ ਵੀ ਰੋਜ਼ਾਨਾ ਹੀ ਉਹ ਚਿੱਟੀ ਚਾਦਰ ਬਦਲਦੇ ਨੇ, ਫਿਰ ਵਿਛਦੀ ਹੈ ਗੁਰਮੁਖੋ। ਗੁਰੂ ਅਰਜਨ ਦੇਵ ਪਿਤਾ ਜੀ ਆਪ ਜ਼ਮੀਨ ਤੇ ਆਰਾਮ ਦੇ ਵਿੱਚ ਰਾਤ ਨੂੰ, ਤੇ ਬਾਣੀ ਨੂੰ ਵੇਖ ਲਓ ਉੱਪਰ ਗੁਰਮੁਖੋ ਪਲੰਘ ਤੇ ਬਿਰਾਜਮਾਨ। ਇਹ ਗੁਰਤਾ ਗੱਦੀ ਨਹੀਂ ਮਿਲੀ ਉਦੋਂ ਜੇ। ਗੁਰਤਾ ਗੱਦੀ ਮਿਲਦੀ ਜਾ ਕੇ 1708 ਦੇ ਵਿੱਚ ਨੰਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਿੰਦੇ ਨੇ। ਜਿਹੜੇ ਸਮੇਂ ਨੂੰ ਗੁਰਮੁਖੋ ਲਿਖਿਆ ਹੋਇਆ ਗਿਆਨੀ ਗਿਆਨ ਸਿੰਘ ਜੀ ਨੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰਦਾ ਗੱਦੀ ਮਿਲਦੀ ਹੈ 1708 ਦੇ ਵਿੱਚ ਨੰਦੇੜ ਦੀ ਧਰਤੀ ਤੇ, ਜਿੱਥੇ ਅੱਜ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਹੈ। ਪਰ ਸ਼ਬਦ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਗੁਰਮੁਖੋ ਮੁੱਢ ਤੋਂ ਹੀ ਜੋੜ ਦਿੱਤਾ ਆਪਣੇ ਸਿੱਖਾਂ ਨੂੰ। ਜਿਸ ਵੇਲੇ ਸਤਿਗੁਰੂ ਸਿੱਧਾਂ ਦੇ ਕੋਲ ਪਹੁੰਚਦੇ ਨੇ, ਜਦੋਂ ਸਿੱਧ ਸਵਾਲ ਕਰਦੇ ਨੇ, ਕਵਣ ਮੂਲ ਕਵਣ ਮਤ ਵੇਲਾ, ਤੇਰਾ ਕਵਣ ਗੁਰੂ ਜਿਸ ਕਾ ਤੂੰ ਚੇਲਾ। ਤੇ ਸਤਿਗੁਰੂ ਜਵਾਬ ਦਿੰਦੇ ਨੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਪਵਨ ਆਰੰਭ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬੁਰਾ। ਭਾਗਾਂ ਵਾਲੇ, ਸ਼ਬਦ ਨਾਲ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਜੋੜ ਦਿੱਤਾ।
ਮੈਂ ਤੁਹਾਡੀ ਸੁਰਤ ਗੁਰਮੁਖ ਗੁਰੂ ਨਾਨਕ ਪਾਤਸ਼ਾਹ ਜੀ ਵੇਲੇ ਗੁਜਰਾਤ ਦੀ ਧਰਤੀ ਤੇ ਖੜਨ ਲੱਗਾ, ਬਿਲਕੁਲ ਧਿਆਨ ਦਿਓ ਨਾ। ਉਹ ਗੁਜਰਾਤ ਮੁਜ਼ੱਫਰਾਬਾਦ ਵਾਲਾ ਜਿਹੜਾ ਪਾਕਿਸਤਾਨ ਦੇ ਵਿੱਚ ਹੈ ਗੁਰਮੁਖੋ, ਇੱਕ ਗੁਜਰਾਤ ਹੈ ਗੁਰਮੁਖੋ ਹਿੰਦੁਸਤਾਨ ਦੇ ਵਿੱਚ, ਇੱਕ ਗੁਜਰਾਤ ਹੈ ਪਾਕਿਸਤਾਨ ਦੇ ਵਿੱਚ। 2 ਮਿੰਟ ਸੁਰਤ ਉਧਰ ਲੈ ਜਿਓ ਜੀ। ਗੁਰੂ ਨਾਨਕ ਪਾਤਸ਼ਾਹ ਜੀ ਨਾਲ ਭਾਈ ਮਰਦਾਨਾ ਜੀ ਨੇ ਗੁਜਰਾਤ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਪਹੁੰਚਦੇ ਨੇ। ਇੱਕ ਘਰ ਦੇ ਉੱਪਰ 4 ਝੰਡੇ ਝੂਲਦੇ ਪਏ ਨੇ। ਤੇ ਮੇਰਾ ਬਾਬਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਬਾਬਾ ਨਾਨਕ ਜੀ ਆਖਣ ਲੱਗੇ, ਭਾਈ ਮਰਦਾਨਿਆ, ਜੇ ਕਿਸਕਾ ਗ੍ਰਹਿ ਹੈ ਜਿਸਕੇ ਉੱਪਰ 4 ਝਵਲ ਝੂਲ ਰਹੇ ਹੈ? ਜਨਮ ਸਾਖੀ ਦੇ ਬੋਲ ਜੀ। ਸਤਿਗੁਰੂ ਤੁਹਾਡਾ ਹੁਕਮ ਹੋਵੇ ਤੇ ਮੈਂ ਵੇਖ ਕੇ ਆਵਾਂ। ਭਾਈ ਮਰਦਾਨਾ ਜੀ ਜਾ ਕੇ ਉਸ ਘਰ ਦਾ ਦਰਵਾਜ਼ਾ ਖੜਕਾਉਂਦੇ ਨੇ। ਅੰਦਰ ਇੱਕ ਬਜ਼ੁਰਗ ਬਾਹਰ ਨਿਕਲਦਾ ਹੈ, ਦਰਵਾਜ਼ਾ ਖੋਲ੍ਹਦਾ ਹੈ। ਭਾਈ ਮਰਦਾਨਾ ਜੀ ਵੱਲ ਵੇਖ ਕੇ ਵੇਖਿਆ, ਆਖਿਆ ਕੋਈ ਫਕੀਰ ਹੈ, ਹੱਥ ਜੋੜ ਲਏ। ਤੇ ਭਾਈ ਮਰਦਾਨਾ ਜੀ ਆਖਣ ਲੱਗੇ, ਗੁਰੂ ਨਾਨਕ ਪਾਤਸ਼ਾਹ ਜੀ ਤੁਹਾਨੂੰ ਬੁਲਾ ਰਹੇ ਨੇ। ਇਹ ਬਜ਼ੁਰਗ ਕੌਣ ਸੀ ਗੁਰਮੁਖੋ? ਇਹ ਬਜ਼ੁਰਗ ਸੀ ਬਾਬਾ ਸਾਉਣ, ਬਾਬਾ ਬਹੌਰੂ ਦੀ ਵੰਸ਼ ਵਿੱਚੋਂ। ਬਾਬਾ ਸਾਉਣ ਜੀ ਭਾਈ ਮਰਦਾਨਾ ਜੀ ਨਾਲ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਆਉਂਦੇ ਨੇ, ਆ ਕੇ ਚਰਨਾਂ ਤੇ ਨਮਸਕਾਰ ਕਰਦੇ ਨੇ। ਸਤਸੰਗ ਹੁੰਦਾ ਹੈ, ਬਾਬਾ ਸਾਉਣ ਜੀ ਨੂੰ ਬੜਾ ਰਸ ਆਉਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦੀ ਸੇਵਾ ਵੀ ਕਰਦੇ ਨੇ, ਸੰਗਤ ਦੀ ਸੇਵਾ ਵੀ ਕਰਦੇ ਨੇ। ਕੇਵਲ 3 ਦਿਨ ਸੰਗਤ ਕੀਤੀ ਬਾਬਾ ਸਾਉਣ ਜੀ ਨੇ। ਹੁਣ ਬਿਲਕੁਲ ਧਿਆਨ ਦਿਓ, ਮੈਂ ਸਮਾਪਤੀ ਵੱਲ ਆਉਣ ਲੱਗਾ ਜੀ। ਕੇਵਲ 3 ਦਿਨ ਸੰਗਤ ਕੀਤੀ। ਸੰਗਤ ਜੀ ਬੋਲੋ, ਕਿੰਨੇ ਦਿਨ ਸੰਗਤ ਕੀਤੀ ਬਾਬਾ ਸਾਉਣ ਨੇ? ਬੋਲੋ ਤੁਸੀਂ, ਕਿੰਨੇ ਦਿਨ? ਜੋ ਪਿੱਛੇ ਬੈਠੇ ਗੁਰਮੁਖ ਭੈਣਾਂ ਬੋਲੋ, ਕਿੰਨੇ ਦਿਨ ਸੰਗਤ ਕੀਤੀ? ਤੀਸਰੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਅਗਾਂਹ ਚੱਲੇ ਨੇ। ਹੁਣ ਜਿਸ ਵੇਲੇ ਗੁਰੂ ਨਾਨਕ ਪਾਤਸ਼ਾਹ ਹੁਣ ਅਗਾਂਹ ਚੱਲੇ ਨਾ, ਬਾਬਾ ਸਾਉਣ ਜੀ ਨੇ ਗਲ 'ਚ ਪੱਲਾ ਪਾ ਲਿਆ। ਵੇਖਿਓ ਪਿਆਰ ਕੀ ਹੁੰਦਾ ਹੈ। ਦੋਵੇਂ ਹੱਥ ਜੋੜ ਲਏ ਬਾਬਾ ਸਾਉਣ ਜੀ ਨੇ। ਗੁਰੂ ਨਾਨਕ ਪਾਤਸ਼ਾਹ ਦੇ ਅੱਗਲਵੰਡੀ ਖਲੋ ਗਏ। ਹੁਣ ਮੰਨ ਲਓ ਇੱਧਰ ਗੁਰੂ ਨਾਨਕ ਪਾਤਸ਼ਾਹ ਜੀ ਨੇ, ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਤੇ ਸਾਹਮਣੇ ਬਾਬਾ ਸਾਉਣ ਜੀ ਖਲੋ ਗਏ ਦੋਵੇਂ ਹੱਥ ਜੋੜ ਕੇ। ਸੁਰਤੀ ਨਾਲ ਦਰਸ਼ਨ ਕਰਿਓ। ਹੱਥ ਜੋੜ ਕੇ ਆਖਣ ਲੱਗੇ ਕਿਤੇ ਗੁਰੂ ਨਾਨਕ ਪਾਤਸ਼ਾਹ ਜੀ, ਮੇਰੀ ਬੇਨਤੀ ਹੈ ਤੁਹਾਡੇ ਚਰਨਾਂ 'ਚ, ਦੱਸੋ ਬਾਬਾ ਸਾਉਣ ਜੀ ਕੀ ਕਹਿਣਾ ਚਾਹੁੰਦੇ ਹੋ? ਖੁੱਲ੍ਹ ਕੇ ਆਖੋ। ਸਤਿਗੁਰੂ, ਜਾਂ ਤਾਂ ਮੈਨੂੰ ਤੁਸੀਂ ਆਪਣੇ ਨਾਲ ਲੈ ਜਾਓ ਹੁਣ, ਤੇ ਜਾਂ ਇੱਥੇ ਮੇਰੇ ਕੋਲ ਤੁਸੀਂ ਰਹੋ ਤੁਸੀਂ। ਹੇ ਗੁਰੂ ਨਾਨਕ ਪਾਤਸ਼ਾਹ ਜੀ, ਤੁਹਾਤੋਂ ਬਗੈਰ ਹੁਣ ਰਹਿ ਨਹੀਂ ਹੋਣਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਏ ਪ੍ਰੈ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ। ਸਤਿਗੁਰੂ, ਤੁਹਾਤੋਂ ਬਗੈਰ ਰਹਿ ਨਹੀਂ ਹੋਣਾ, ਜਾਂ ਤਾਂ ਮੈਨੂੰ ਆਪਣੇ ਨਾਲ ਤੁਸੀਂ ਲੈ ਜਾਓ, ਜਾਂ ਇੱਥੇ ਮੇਰੇ ਕੋਲ ਪੱਕਾ ਤੁਸੀਂ ਰਹੋ ਮਹਾਰਾਜ ਜੀ। ਹੇ ਬਾਬਾ ਸਾਉਣ, ਤੇਥੋਂ ਸਦਕੇ ਜਾਈਏ। ਕੇਵਲ 3 ਦਿਨ ਸੰਗਤ ਕੀਤੀ ਬਾਬਾ ਸਾਉਣ ਜੀ ਨੇ। ਕਿੰਨੇ ਦਿਨ ਕੀਤੀ ਬੋਲੋ? ਹੁਣ ਅਸੀਂ ਆਪਣੇ ਵੱਲ ਝਾਤੀ ਪਾ ਲਈਏ, ਮੈਂ ਵੀ ਆਪਣੇ ਵੱਲ ਝਾਤੀ ਪਾਉਣਾ, ਤੁਸੀਂ ਆਪਣੇ ਵੱਲ ਪਾਇਓ। ਕਿੰਨਾ ਚਿਰ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆਉਂਦੇ ਆ ਸਾਨੂੰ? ਕਿੰਨੀ ਵਾਰ ਸਤਿਗੁਰੂ ਨੂੰ ਅਸੀਂ ਨਮਸਕਾਰ ਕੀਤੀ, ਮੱਥਾ ਟੇਕਿਆ? ਜੁਗ ਜੁਗ ਟੇਕੋ ਮੱਥੇ, ਨਮਸਕਾਰ ਕਰਨੀ ਹੈ। ਕਦੀ ਅਸੀਂ ਕਿਹਾ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਹੇ ਗੁਰੂ ਰਾਮਦਾਸ ਜੀ, ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਕਿਰਪਾ ਕਰੋ ਮੇਰੇ ਅੰਦਰ ਵੀ ਤੇਰੀ ਸਿੱਖੀ ਦਾ ਪ੍ਰਕਾਸ਼ ਹੋ ਜਾਵੇ, ਤੇਰੇ ਸਿਧਾਂਤ ਦਾ ਪ੍ਰਕਾਸ਼ ਹੋ ਜਾਵੇ, ਮੈਨੂੰ ਵੀ ਗੁਰਮਤਿ ਦੀ ਸੋਝੀ ਬਖਸ਼ੋ, ਮੇਰੇ ਘਰ ਵੀ ਗੁਰਮਤਿ ਆ ਜਾਵੇ। ਸਤਿਗੁਰੂ ਜੀ, ਤੇਰੀ ਗੁਰਮਤਿ ਦਾ ਪ੍ਰਕਾਸ਼ ਹੋ ਜਾਵੇ ਮੇਰੇ ਹਿਰਦੇ 'ਚ, ਕਿਰਪਾ ਕਰੋ। ਕਿੰਨਾ ਕੁ ਅਸੀਂ ਆਖਿਆ ਗੁਰਮੁਖੋ? ਅੱਜ ਬਾਬਾ ਸਾਉਣ ਬੇਨਤੀ ਪਿਆ ਕਰਦਾ ਹੈ, ਹੇ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰੋ, ਜਾਂ ਤਾਂ ਮੈਨੂੰ ਆਪਣੇ ਨਾਲ ਲੈ ਜਾਓ ਤੁਸੀਂ, ਜਾਂ ਇੱਥੇ ਪੱਕੇ ਮੇਰੇ ਕੋਲ ਤੁਸੀਂ ਰਹੋ। ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਬਾਬਾ ਸਾਉਣ ਜੀ, ਜੇ ਤਾਂ ਸਰੀਰ ਦੇ ਨਾਲ ਜੁੜੋਗੇ ਤੇ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਕੀ ਆਖਿਆ ਬੋਲੋ? ਜੇ ਸਰੀਰ ਦੇ ਨਾਲ ਜੁੜੋਗੇ ਤੇ ਫਿਰ ਇੱਕ ਦਿਨ ਵਿਛੋੜਾ ਹੀ ਵਿਛੋੜਾ ਹੈ। ਬਾਬਾ ਸਾਉਣ ਦੀਆਂ ਅੱਖਾਂ 'ਚ ਅੱਥਰੂ ਨੇ, ਪਿਆਰ ਵਾਲੇ ਹੰਝੂ ਨੇ, ਵਿਰਾਗ ਹੈ। ਆਖਣ ਲੱਗੇ ਗੁਰੂ ਨਾਨਕ ਪਾਤਸ਼ਾਹ, ਫਿਰ ਮੈਂ ਕੀ ਕਰਾਂ, ਫਿਰ ਮੈਂ ਕੀ ਕਰਾਂ, ਤੇਥੋਂ ਬਗੈਰ ਰਹਿ ਨਹੀਂ ਹੋਣਾ ਹੁਣ। ਹੇ ਗੁਰੂ ਨਾਨਕ ਪਾਤਸ਼ਾਹ, ਫਿਰ ਮੈਂ ਕੀ ਕਰਾਂ, ਕੋਈ ਇਹੋ ਜਿਹਾ ਢੰਗ ਦੱਸਿਓ ਕਿ ਕਦੀ ਵਿਛੋੜਾ ਪਵੇ ਨਾ ਤੇਰੇ ਨਾਲੋਂ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਬਾਬਾ ਸਾਉਣ ਜੀ ਚਾਹੁੰਦੇ ਨਾ ਕਦੀ ਵਿਛੋੜਾ ਨਾ ਪਵੇ, ਫਿਰ ਇੱਕ ਕੰਮ ਕਰ ਲਓ। ਸਤਿਗੁਰੂ ਉਹ ਕਿਹੜਾ? ਬਾਬਾ ਸਾਉਣ ਜੀ ਜੇ ਚਾਹੁੰਦੇ ਕਦੀ ਵਿਛੋੜਾ ਨਾ ਪਵੇ, ਫਿਰ ਇੱਕ ਕੰਮ ਕਰ ਲਿਓ, ਗੁਰਬਾਣੀ ਨਾਲ ਜੁੜ ਜਾਵੋ, ਸ਼ਬਦ ਨਾਲ ਜੁੜ ਜਾਵੋ, ਗੁਰਬਾਣੀ ਨਾਲ ਜੁੜੋ। ਸਤਿਗੁਰੂ ਜੇ ਤੁਹਾਡੀ ਕਿਰਪਾ ਦੇ ਨਾਲ ਮੈਂ ਗੁਰਬਾਣੀ ਨਾਲ ਜੁੜ ਜਾਵਾਂ, ਸ਼ਬਦ ਨਾਲ ਜੁੜ ਜਾਵਾਂ, ਫਿਰ ਵਿਛੋੜਾ ਨਹੀਂ ਪਏਗਾ।
ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਨਾਲ ਜੁੜੋ, ਸ਼ਬਦ ਨਾਲ ਜੁੜੋ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਬਾਬਾ ਸਾਉਣ ਜੀ, ਤੁਸੀਂ ਗੁਰਬਾਣੀ ਨਾਲ ਜੁੜੋ, ਸ਼ਬਦ ਨਾਲ ਜੁੜੋ, ਤੁਹਾਡਾ ਵਿਛੋੜਾ ਕੀ, ਤੁਹਾਡੀਆਂ ਕੁੱਲਾਂ ਦਾ ਵਿਛੋੜਾ ਵੀ ਨਹੀਂ ਪਏਗਾ। ਫਿਰ ਬਾਬਾ ਸਾਉਣ ਜੀ ਇਹੋ ਜਿਹਾ ਗੁਰਬਾਣੀ ਨਾਲ ਜੁੜ ਗਏ, ਸ਼ਬਦ ਨਾਲ ਜੁੜ ਗਏ, ਐਸੀਆਂ ਕੁੱਲਾਂ ਜੁੜੀਆਂ ਬਾਬਾ ਸਾਉਣ ਜੀ ਦੀਆਂ। ਬਾਬਾ ਸਾਉਣ ਜੀ ਦੇ ਅੱਗੇ ਸਪੁੱਤਰ ਹੋਏ ਨੇ ਬਾਬਾ ਅਰਥਾ ਜੀ, ਉਹ ਵੀ ਗੁਰਬਾਣੀ ਨਾਲ ਜੁੜੇ ਨੇ। ਬਾਬਾ ਅਰਥਾ ਜੀ ਸਪੁੱਤਰ ਹੋਏ ਨੇ ਬਾਬਾ ਬਿੰਨਾ ਜੀ, ਉਹ ਵੀ ਗੁਰਬਾਣੀ ਨਾਲ ਜੁੜੇ ਨੇ। ਬਾਬਾ ਬਿੰਨਾ ਜੀ ਦੇ ਸਪੁੱਤਰ ਨੇ ਬਾਬਾ ਦਾਸਾ ਜੀ। ਇਹੋ ਜਿਹੇ ਗੁਰਬਾਣੀ ਨਾਲ ਬਾਬਾ ਦਾਸਾ ਜੀ ਜੁੜੇ। ਜਦੋਂ ਅਖੀਰਲਾ ਸਮਾਂ ਆਇਆ, ਗੁਰੂ ਹਰਿ ਸਿੰਘ ਨੇ ਸੰਭਾਲਿਆ ਇਹਨਾਂ ਦਾ, ਹੱਥੀਂ ਸਤਿਕਾਰ ਕੀਤਾ ਬਾਬਾ ਦਾਸਾ ਜੀ ਦਾ। ਤਾਂ ਅੱਗੇ ਬਾਬਾ ਦਾਸਾ ਜੀ ਦੇ ਸਪੁੱਤਰ ਹੋਏ ਨੇ ਬਾਬਾ ਮੱਖਣ ਸ਼ਾਹ ਲੁਬਾਣਾ, ਜਿਨ੍ਹਾਂ ਨੇ ਐਸੀ ਕਿਰਪਾ ਕੀਤੀ, ਜਿਨ੍ਹਾਂ ਨੇ ਰਾਈ ਗੁਰੂ ਤੇਗ ਬਹਾਦਰ ਜੀ ਪ੍ਰਗਟ ਹੋਏ, ਜਿਨ੍ਹਾਂ ਨੇ ਢੰਡੋਰਾ ਫੇਰਿਆ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇਹੋ ਜਿਹਾ ਗੁਰਬਾਣੀ ਨਾਲ ਜੁੜੇ, ਇਹੋ ਜਿਹਾ ਸ਼ਬਦ ਨਾਲ ਜੁੜੇ, ਕੁੱਲਾਂ ਦਾ ਵਿਛੋੜਾ ਵੀ ਨਹੀਂ ਫਿਰਦਾ, ਕੁੱਲਾਂ ਦਾ ਵਿਛੋੜਾ ਵੀ। ਉਹ ਇਹ ਪੰਕਤੀ ਪੜ੍ਹ ਲਈ, ਫਿਰ ਸਮਾਪਤੀ ਹੈ। ਇਹੋ ਜਿਹਾ ਸ਼ਬਦ ਨਾਲ ਜੁੜ ਕੇ ਗੁਰਮੁਖੋ, ਗੁਰੂ ਨਾਨਕ ਪਾਤਸ਼ਾਹ ਦਾ ਸ਼ਬਦ ਜੇ ਗੁਰਮੁਖੋ, ਇੱਕੋ ਪੰਕਤੀ ਪੜਾਂਗੇ। ਨਾਨਕ ਸ਼ਬਦ ਮਿਲਾਵਰਾ, ਨਾਨਕ ਸ਼ਬਦ ਮਿਲਾਵਰਾ, ਨਾਨਕ ਸ਼ਬਦ। ਗੱਜ ਕੇ, ਗੱਜ ਕੇ। ਨਾਨਕ ਸ਼ਬਦ ਮਿਲਾਵਰਾ, ਨਾਨਕ ਸ਼ਬਦ ਮਿਲਾਵੜਾ। ਗੱਜ ਕੇ ਭੈਣੋ ਵੀਰੋ, ਸਮਾਪਤੀ ਜੇ। ਨਾ ਵਿਛੋੜਾ ਹੋਏ, ਨਾ ਵਿਛੋੜਾ ਹੋਏ। ਆਹਾ, ਨਾ ਵਿਛੋੜਾ ਹੋਏ, ਨਾ ਵਿਛੋੜਾ ਹੋਏ। ਨਾਨਕ ਸ਼ਬਦ ਮਿਲਾਵੜਾ, ਨਾ ਵਿਛੋੜਾ ਹੋਏ। ਇਹੋ ਜਿਹਾ ਫਿਰ ਗੁਰਬਾਣੀ ਨਾਲ ਜੁੜ ਗਏ, ਸ਼ਬਦ ਨਾਲ ਜੁੜ ਗਏ, ਕੁੱਲਾਂ ਦਾ ਵਿਛੋੜਾ ਵੀ ਨਹੀਂ ਪਿਆ। ਕੁੱਲਾਂ ਹੀ ਗੁਰਬਾਣੀ ਦੇ ਨਾਲ ਸ਼ਬਦ ਨਾਲ ਜੁੜੀਆਂ ਰਹੀਆਂ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਗੁਰਮੁਖ ਅਗਾਂਹ ਨਹੀਂ ਜਾਂਦੇ, ਸਮਾਂ ਹੋ ਚੁੱਕਿਆ ਹੈ। ਅਗਲਾ ਸਮਾਂ ਗੁਰਮੁਖ ਪਿਆਰੇ ਕੀਰਤਨ ਦੁਆਰਾ ਸੰਗਤਾਂ ਦਰਸ਼ਨ ਕਰਨਗੇ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ, ਪਿਆਰ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।